Raja Waring Rahul Gandhi ਬਾਈ ਜੀ, ਕਿਵੇਂ ਲੱਗਦਾ ਹੈ ਐਡੀ ਗਰਮੀ ਦੇ ਵਿੱਚ ਵੀ ਵੱਡਾ ਇਕੱਠ, ਜੋਸ਼ ਕਾਂਗਰਸ ਦੇ ਵਰਕਰਾਂ 'ਚ, ਅਮਰਿੰਦਰ ਸਿੰਘ Raja Waring ਨੂੰ ਸਪੋਰਟ ਕਰਨ ਵਾਲੇ ਉਹਨਾਂ ਦੇ ਸਾਥੀਆਂ ਦੇ ਦਿਲਾਂ ਵਿੱਚ ਜੋਸ਼, ਕਿਵੇਂ ਲੱਗਦਾ, ਕੀ ਮਾਹੌਲ ਹੈ?
ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਜਿਹੜੇ ਲੋਕ ਆ, ਉਹ ਅੱਜ ਲੁਧਿਆਣੇ ਦੇ ਵੱਖ-ਵੱਖ ਇਲਾਕਿਆਂ ਤੋਂ ਇੱਥੇ ਇਕੱਠੇ ਹੋਏ ਆ। ਸਾਰੇ ਚਾਹੁੰਦੇ ਆ ਕਿ Raja Waring ਨੂੰ ਵੋਟਾਂ ਪਾ ਕੇ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ ਔਰ ਕਾਂਗਰਸ ਦੀ ਸੈਂਟਰ 'ਚ ਸਰਕਾਰ ਬਣਾਈਏ।
Raja Waring ਜੀ ਜ਼ਮੀਨ ਨਾਲ ਜੁੜੇ ਹੋਏ ਲੀਡਰ ਹੈ। ਇੱਕ ਤਾਂ ਯੰਗ ਏਜ ਹੈ, ਇੱਕ ਜ਼ਮੀਨ ਦੇ ਨਾਲ ਜੁੜੇ ਹੋਏ ਲੀਡਰ ਹੈ। ਬਿੱਟੂ ਜੀ ਨੇ 10 ਸਾਲ ਕਾਂਗਰਸ ਪਾਰਟੀ ਦੇ ਰਾਜ ਕਰਕੇ ਸਾਰਾ ਰਾਜ ਪਾਠ ਭੋਗ ਲਿਆ ਤੇ ਅੱਜ ਸਾਨੂੰ ਛੱਡ ਕੇ ਚਲੇ ਗਏ।
ਇਹ ਵੀ ਗੱਲ ਸੱਚ ਹੈ, ਕਹਿੰਦੇ ਰਵਨੀਤ ਬਿੱਟੂ ਅਸੈਸਿਬਲ ਨਹੀਂ ਸੀ, ਅਪਰੋਚੇਬਲ ਨਹੀਂ ਸੀ, ਲੋਕਾਂ ਦੇ ਫੋਨ ਨਹੀਂ ਚੱਕਦੇ ਸੀਗੇ।
ਬਿਲਕੁਲ ਸਹੀ ਗੱਲ ਹੈ ਜੀ।
10 ਸਾਲ ਬਿਲਕੁਲ ਨਹੀਂ ਬੜੇ ਲੁਧਿਆਣੇ ਸ਼ਹਿਰ ਦੇ ਵਿੱਚ ਬਿਲਕੁਲ ਨਹੀਂ ਸ਼ਕਲ ਹੀ ਦਿਖਾਈ ਜੀ।
ਰਾਜਾ ਜੀ ਦਾ ਸਭ ਤੋਂ ਵੱਡਾ ਮੁੱਦਾ ਹੈਗਾ ਇੱਥੇ ਏਅਰਪੋਰਟ ਚਾਲੂ ਕਰਨ ਦਾ, ਦੂਜਾ ਉਹਨਾਂ ਦਾ ਮੁੱਦਾ ਹੈਗਾ ਇੱਥੇ ਮੈਟਰੋ ਟ੍ਰੇਨ ਲਿਆਉਣ ਦਾ, ਤੀਜਾ ਉਹ ਕਹਿੰਦੇ ਆ ਕਿ ਐਗਜੀਬਿਸ਼ਨ ਸੈਂਟਰ ਅਸੀਂ ਲੁਧਿਆਣੇ ਵਿੱਚ ਲਿਆਵਾਂਗੇ, ਜਿਹਦੀ ਕਿ ਵਪਾਰ ਵਾਸਤੇ ਬਹੁਤ ਵੱਡੀ ਲੋੜ ਹੈਗੀ ਆ। ਪ੍ਰਾਈਵੇਟ ਹਸਪੀਟਲ DMC ਆ, ਉਸ ਤੋਂ ਇਲਾਵਾ ਉਹ ਚਾਹੁੰਦੇ ਆ ਕਿ PGI ਵਰਗਾ ਇੱਕ ਵੱਡਾ ਹਸਪੀਟਲ ਇੱਥੇ ਲਿਆਇਆ ਜਾਊਗਾ।
ਹੁਣ ਕੀ ਉਮੀਦ ਹੈ Raja Waring ਤੋਂ, ਕੀ ਉਮੀਦਾਂ ਨੇ?
ਤਾਂ Raja Waring ਸਾਨੂੰ ਠੀਕ ਆ ਵੀ ਜੇ ਸਾਡੇ ਨਹੀਂ ਝਾਕੂਗਾ, ਗਾਂਹ ਨੂੰ ਫੇਰ ਉਹਨੂੰ ਵੱਡਾ ਕਰ ਦਿਆਂਗੇ ਇਦੋਂ ਵੀ।
ਗਲਤੀਆਂ ਰਵਨੀਤ ਬਿੱਟੂ ਨੂੰ ਭੁਗਤਣੀਆਂ ਪੈਣਗੀਆਂ ਹੁਣ।
ਬਹੁਤ ਗਲਤੀਆਂ ਕੀਤੀਆਂ ਉਹਨੇ।
ਪਿੰਡ ਵਾਲਿਆਂ ਨੇ ਫਿਰ ਸਵਾਗਤ ਨਹੀਂ ਕੀਤਾ ਦੂਜੇ ਤਰੀਕੇ ਨਾਲ ਉਹਦਾ?
ਜਦੋਂ ਖੜਿਆ ਹੀ ਨਹੀਂਗਾ ਉਹ, ਸਵਾਗਤ ਉਹਦਾ ਕੀ ਕਰਨਾ ਸੀ? ਜੇ ਖੜਦਾ ਫਿਰਦਾ ਸਵਾਗਤ ਵੀ ਕਰਦੇ, ਜੁੱਤੀਆਂ ਨਾਲ ਕਰਨਾ ਸੀ, ਐ ਨਹੀਂ ਕਰਦੇ ਸੀ।
ਕੀ ਲੱਗਦਾ ਜੀ, ਕੀ ਉਮੀਦ ਹੈ, ਕਿਵੇਂ ਫੀਲ ਕਰ ਰਹੇ ਹੋ?
ਬਾਈ, ਪੂਰੇ ਦੇਸ਼ ਕਾਂਗਰਸ ਜਿੱਤ ਰਹੀ ਹੈ, ਇੰਡੀਆ ਅਲਾਇੰਸ ਜਿੱਤ ਰਿਹਾ ਹੈ, ਪੂਰੇ ਦੇਸ਼। Raja Waring ਬਹੁਤ ਵੱਡੀ ਲੀਡ ਜਿੱਤ ਰਿਹਾ ਇੱਥੋਂ, ਸਾਰੇ ਸੁਪਨਾ ਸਾਫ਼ ਕਰ ਦੇਣਾ ਸੀ।
ਕਾਂਗਰਸ ਸਰਕਾਰ ਆਊਗੀ ਇੱਕ ਦੀ, ਹਾਂ, ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨਗੇ ਜੀ।
ਆਲ ਇੰਡੀਆ ਕਾਂਗਰਸ ਦੇ ਸਭ ਤੋਂ ਵੱਡੇ ਚਿਹਰੇ ਰਾਹੁਲ ਗਾਂਧੀ ਦੇਖ ਪਾ ਰਹੇ ਹੋ ਤੁਸੀਂ, ਦੇਖ ਸਕਦੇ ਹੋ ਰਾਹੁਲ ਗਾਂਧੀ ਇਸ ਵਕਤ ਸੰਬੋਧਨ ਕਰ ਰਹੇ ਹੈ। ਸੋ ਦੇਖ ਪਾ ਰਹੇ ਇਸ ਵਕਤ ਵੱਡਾ ਇਕੱਠ, ਹਜ਼ਾਰਾਂ ਦੀ ਤਾਦਾਦ ਵਿੱਚ ਵੱਡਾ ਇਕੱਠ ਜੋ ਕਿ ਕਾਂਗਰਸ ਪਰਿਵਾਰ ਨੂੰ ਸੁਣਨ ਵਾਸਤੇ ਆਇਆ ਹੈ।
ਰਾਹੁਲ ਜੀ ਦਾ ਸਵਾਗਤ ਵੀ ਕਰਦੇ ਆ ਲੁਧਿਆਣਾ ਆਉਣ ਤੇ। ਉਸ ਤੋਂ ਬਾਅਦ ਸਭ ਤੋਂ ਵੱਡੀ ਇਹ ਆ ਕਿ ਅਸੀਂ ਵੜਿੰਗ ਜੀ ਦਾ ਵੀ ਨਾਲ ਸਵਾਗਤ ਕਰਦੇ ਆ। ਜੋ ਵੀ ਹੁਣ ਤੱਕ ਮੋਦੀ ਜੀ ਦੇ ਰਾਜ ਦੇ ਵਿੱਚ, ਮਨੀਪੁਰ ਦੇ ਵਿੱਚ, ਹਥੂਆ ਕੇਸ ਦੇ ਵਿੱਚ ਜੋ ਵੀ ਹੋਇਆ, ਅਸੀਂ ਉਹ ਆਪਣੇ ਨਾਲ ਨਹੀਂ ਚਾਹੁੰਦੇ।
ਇੱਥੇ ਰਾਹੁਲ ਗਾਂਧੀ ਦੇ ਪਹੁੰਚਣ ਤੇ ਆਹ ਵੇਖੋ ਤੁਸੀਂ, ਲੋਕਾਂ ਦਾ ਹੜ੍ਹ ਆਇਆ ਹੋਇਆ। ਇਹ ਸੀਟ 1 ਲੱਖ ਤੋਂ ਵੱਧ ਵੋਟਾਂ ਨਾਲ ਜਿੱਤੀ ਜਾਊਗੀ।
ਬਾਈ ਜੀ, ਦਾਅਵੇ ਕੀਤੇ ਜਾ ਰਹੇ ਨੇ ਲੱਖਾਂ ਦੀ ਲੀਡਾਂ ਦੇ, ਕੀ ਲੱਗਦਾ?
ਲੱਖਾਂ ਦੀ ਲੀਡ ਦਿੱਤੀ ਜਾਊਗੀ। ਇੱਕ ਨੌਜਵਾਨ ਚਿਹਰਾ ਹੈ ਜਿਹੜਾ ਅਣਥੱਕ ਵਰਕਰ ਹੈ Raja Waring ਜੀ, ਉਹਦਾ ਲੋਕਾਂ ਦੇ ਵਿੱਚ ਇੰਨਾ ਪਿਆਰ ਹੈ, ਇੰਨਾ ਕੰਮ ਕਰਦੇ ਆ, ਇਸ ਕਰਕੇ ਉਹਨਾਂ ਨੂੰ ਲੱਖਾਂ ਦੀ ਲੀਡ ਨਾਲ ਹੀ ਜਿਤਾਇਆ ਜਾਊਗਾ।
Raja Waring ਨੂੰ ਪਿਆਰ ਇਦਾਂ ਦੇ ਰਿਹਾ ਜੀ, ਇੱਕ ਤਾਂ ਯੰਗ ਆ ਤੇ ਦੂਸਰੀ ਚੀਜ਼ ਹੈ ਲੋਕਾਂ ਦੀ ਆਵਾਜ਼ ਬਣਦੇ ਆ। ਲੁਧਿਆਣੇ ਵਾਲੇ ਮੰਗਦੇ ਕਿ ਸਾਨੂੰ ਕੋਈ ਯੂਥ ਇਦਾਂ ਦਾ ਆਵੇ, ਮੇਰਾ ਇਦਾਂ ਦਾ ਸਾਡਾ ਪ੍ਰਧਾਨ ਆਵੇ ਇੱਥੇ ਕਿ ਜਿਹੜਾ ਸਾਡੀ ਘਰ ਘਰ ਦੇ ਵਿੱਚ ਆਵਾਜ਼ ਸੁਣੇ, ਗਰਾਊਂਡ ਰਿਐਲਿਟੀ ਤੇ ਆ ਕੇ, ਗਰਾਊਂਡ ਤੇ ਆ ਕੇ ਸੁਣੇ, ਹਨਾ। ਸੋ ਗਰਾਊਂਡ ਤੇ ਉਹ ਸਾਨੂੰ ਹੁਣ ਮਿਲਿਆ।
ਅਮਰਿੰਦਰ ਸਿੰਘ Raja Waring ਦੇ ਵੱਲੋਂ ਵੱਡਾ ਇਕੱਠ ਇਸ ਗੱਲ ਦੀ ਗਵਾਹੀ ਭਰ ਰਿਹਾ ਹੈ ਤੇ ਨਾਲ ਦੇ ਨਾਲ ਰਾਹੁਲ ਗਾਂਧੀ ਇਸ ਵਕਤ ਮੌਕੇ ਤੇ ਸੰਬੋਧਨ ਕਰ ਰਿਹਾ ਹੈ ਕਿ ਆਹ ਦੇਖ ਸਕਦੇ ਹੋ ਕਿ ਹੱਥ ਵੀ ਹਿਲਾ ਕੇ ਹੱਥ ਵੀ ਹਿਲਾ ਕੇ ਲੋਕ ਵੇਵ ਕਰ ਰਹੇ ਹੈ। ਤੇ ਜਿਹੜੇ ਵੱਡੇ ਸਰਕਾਰੀ ਹਸਪਤਾਲ ਹੁੰਦੇ ਨੇ, ਕੀ ਤੁਹਾਡੇ ਇਲਾਕੇ ਨੂੰ ਉਹ ਲੋੜ ਹੈ? ਵੱਡੇ ਪੀਜੀਆਈ ਦੀ, ਵੱਡੇ ਏਮਸ ਦੀ ਲੋੜ ਹੈ ਤੁਹਾਡੇ ਇਲਾਕੇ ਨੂੰ?
ਕਿਉਂ ਲੋੜ ਹੈ ਜਨਾਬ, ਬਹੁਤ ਲੋੜ ਹੈ। ਗਰੀਬ ਬੰਦਿਆਂ ਨੂੰ ਤਾਂ ਇਹੀ ਚੀਜ਼ ਦੀ ਤਾਂ ਲੋੜ ਹੈ, ਰੋਟੀ ਦੀ ਤਾਂ ਭੁੱਖ ਦੀ ਇਹਦੀ ਚੀਜ਼ ਦੀ ਲੋੜ ਹੈ ਜੀ।
ਹੱਥ ਹਿਲਾ ਕੇ, ਵੇਵ ਕਰਕੇ ਕਿਸ ਤਰ੍ਹਾਂ ਰਾਹੁਲ ਗਾਂਧੀ ਦੇ ਵਾਸਤੇ ਆਪਣਾ ਚਾਅ, ਆਪਣਾ ਪਿਆਰ ਲੋਕਾਂ ਵੱਲੋਂ ਦਿਖਾਇਆ ਜਾ ਰਿਹਾ ਹੈ, ਕਿਉਂਕਿ ਕਾਂਗਰਸ ਦੇ ਇੱਕ ਵੱਡੇ ਨਾਮ, ਇੱਕ ਵੱਡਾ ਨੇਮ ਰਾਹੁਲ ਗਾਂਧੀ। ਸੋ ਹੁਣ ਅਪੀਲ ਕਰ ਰਹੇ ਆ, ਅਮਰਿੰਦਰ ਸਿੰਘ Raja Waring ਦੇ ਲਈ ਅਪੀਲ ਕਰ ਰਹੇ ਆ। ਲੁਧਿਆਣੇ ਤੋਂ ਕਾਂਗਰਸ ਪਾਰਟੀ ਦੇ ਲੋਕ ਸਭਾ ਉਮੀਦਵਾਰ ਉਹਨਾਂ ਲਈ ਵਾਅਦਾ ਮੰਗ ਰਹੇ ਆ।
ਰਾਹੁਲ ਗਾਂਧੀ ਜੋ ਸਕੀਮਾਂ ਲੈ ਕੇ ਆਏ ਸੀ, ਇਹ ਲੋਕਾਂ ਦੇ ਘਰ ਘਰ ਜਾ ਕੇ, ਗ੍ਰਾਸ ਰੂਟ ਲੈਵਲ ਤੇ ਜਾ ਕੇ ਅਸੀਂ ਵਰਕ ਕੀਤਾ, ਵਰਕ ਦੀ ਕਦਰ ਪੈਂਦੀ ਹੈ। ਤੁਹਾਨੂੰ ਇਹ ਆਉਣ ਵਾਲਾ ਸਮਾਂ ਦੱਸੇਗਾ। ਪਰਮਾਤਮਾ ਕਰੇ ਕਾਂਗਰਸ ਪਾਰਟੀ ਹਮੇਸ਼ਾ ਹੀ ਜ਼ਿੰਦਾ ਰਹੂਗੀ। ਧੰਨਵਾਦ।
ਬਾਈ ਜੀ, ਕੀ ਲੱਗਦਾ ਬਾਈ ਜੀ?
ਜਿੰਦਾਬਾਦ।
Raja Waring
ਹਾਂਜੀ ਹਾਂਜੀ,
ਜਿੰਦਾਬਾਦ।
Rahul Gandhi Raja Waring
ਜਿੰਦਾਬਾਦ, ਜਿੰਦਾਬਾਦ।
ਬਾਈ ਜੀ, ਕਿਵੇਂ ਲੱਗਦਾ ਐਡੀ ਗਰਮੀ ਦੇ ਵਿੱਚ ਵੀ ਵੱਡਾ ਇਕੱਠ, ਜੋਸ਼ ਕਾਂਗਰਸ ਦੇ ਵਰਕਰਾਂ 'ਚ, ਅਮਰਿੰਦਰ ਸਿੰਘ Raja Waring ਨੂੰ ਸਪੋਰਟ ਕਰਨ ਵਾਲੇ ਉਹਨਾਂ ਦੇ ਸਾਥੀਆਂ ਦੇ ਦਿਲਾਂ ਵਿੱਚ ਜੋਸ਼, ਕਿਵੇਂ ਲੱਗਦਾ, ਕੀ ਮਾਹੌਲ ਹੈ?
ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਜਿਹੜੇ ਲੋਕ ਆ, ਉਹ ਅੱਜ ਲੁਧਿਆਣੇ ਦੇ ਵੱਖ-ਵੱਖ ਇਲਾਕਿਆਂ ਤੋਂ ਇੱਥੇ ਇਕੱਠੇ ਹੋਏ ਆ ਔਰ ਲੋਕਾਂ 'ਚ ਉਤਸ਼ਾਹ ਹੈਗਾ ਵਾ। ਲੋਕਾਂ ਨੇ ਦੇਖਿਆ ਜਿਹੜੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਬਿਲਕੁਲ ਜ਼ੀਰੋ ਰਹੀ ਹੈ ਔਰ ਲੋਕ ਹੁਣ ਕਾਂਗਰਸ ਨੂੰ ਬਹੁਤ ਪਿਆਰ ਪਹਿਲਾਂ ਵੀ ਕਰਦੇ ਸੀ, ਹੁਣ ਬਹੁਤ ਇਕੱਠ ਕਰਕੇ ਆਏ ਆ ਔਰ ਉਹ ਸਾਰੇ ਚਾਹੁੰਦੇ ਆ ਕਿ Raja Waring ਜੀ ਨੂੰ ਵੋਟਾਂ ਪਾ ਕੇ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ ਔਰ ਸਾਰੇ ਰਾਹੁਲ ਗਾਂਧੀ ਜੀ ਨੂੰ ਇੱਥੇ ਮਿਲਣ ਵਾਸਤੇ, ਦੇਖਣ ਵਾਸਤੇ ਔਰ ਉਹਨਾਂ ਦੇ ਵਿਚਾਰ ਸੁਣਨ ਵਾਸਤੇ ਆਏ ਆ। ਅਸੀਂ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਵੱਧ ਤੋਂ ਵੱਧ 1 ਤਰੀਕ ਨੂੰ ਵੋਟਾਂ ਪਾ ਕੇ Raja Waring ਜੀ ਨੂੰ, ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਈਏ ਔਰ ਕਾਂਗਰਸ ਦੀ ਸੈਂਟਰ 'ਚ ਸਰਕਾਰ ਬਣਾਈਏ।
ਠੀਕ ਹੈ ਬਾਈ ਜੀ, ਦੂਜੇ ਉਮੀਦਵਾਰਾਂ ਦੇ ਮੁਕਾਬਲੇ ਕੀ ਅਪਰ ਹੈਂਡ ਰਹੂਗਾ Raja Waring ਜੀ ਦਾ? ਕੀ ਇਹਨਾਂ ਦੀ ਖਾਸੀਅਤ ਰਹੂਗੀ ਜਿਸ ਕਰਕੇ ਲੋਕ ਦੂਜੇ ਉਮੀਦਵਾਰਾਂ ਦੀ ਬਜਾਏ ਕਾਂਗਰਸ ਦੇ ਉਮੀਦਵਾਰ Raja Waring ਨੂੰ ਵੋਟ ਪਾ ਕੇ ਆਪਣਾ?
ਸਰ ਇੱਦਾਂ ਹੈ ਜੀ, Raja Waring ਜੀ ਜ਼ਮੀਨ ਨਾਲ ਜੁੜੇ ਹੋਏ ਲੀਡਰ ਹੈ। ਇੱਕ ਤਾਂ ਯੰਗ ਏਜ ਹੈ, ਇੱਕ ਜ਼ਮੀਨ ਦੇ ਨਾਲ ਜੁੜੇ ਹੋਏ ਲੀਡਰ ਹੈ। ਸਾਡੇ ਦੂਜੇ ਲੀਡਰ, ਚਾਹੇ ਅਸੀਂ ਗੱਲ ਕਰੀਏ ਪੱਪੀ ਜੀ ਦੀ, ਚਾਹੇ ਗੱਲ ਕਰੀਏ ਅਸੀਂ ਆਪਣਾ ਬਿੱਟੂ ਜੀ ਦੀ, ਬਿੱਟੂ ਜੀ ਨੇ 10 ਸਾਲ ਕਾਂਗਰਸ ਪਾਰਟੀ ਦੇ ਰਾਜ ਕਰਕੇ ਸਾਰਾ ਰਾਜ ਪਾਠ ਭੋਗ ਲਿਆ ਤੇ ਅੱਜ ਸਾਨੂੰ ਛੱਡ ਕੇ ਚਲੇ ਗਏ। ਲੋਕਾਂ ਨੂੰ ਉਹਦੇ ਪਾਸੇ ਗੁੱਸਾ ਵਾ, ਕਾਂਗਰਸ ਪਾਰਟੀ ਦੇ ਵਰਕਰਾਂ ਵਿੱਚ ਗੁੱਸਾ ਹੈ ਕਿ ਉਹਨਾਂ ਨੂੰ ਧੋਖਾ ਮਿਲਿਆ ਔਰ ਇਸ ਕਰਕੇ ਇਹ ਤੁਸੀਂ ਅੱਜ ਦੇਖੋ ਕਿੰਨਾ ਉਤਸ਼ਾਹ ਹੈ।
ਬਾਈ, ਕਿਵੇਂ ਗੱਲ ਸੱਚ ਹੈ, ਕਹਿੰਦੇ ਰਵਨੀਤ ਬਿੱਟੂ ਅਸੈਸਿਬਲ ਨਹੀਂ ਸੀ, ਅਪਰੋਚੇਬਲ ਨਹੀਂ ਸੀ, ਲੋਕਾਂ ਦੇ ਫੋਨ ਨਹੀਂ ਚੱਕਦੇ ਸੀਗੇ।
ਬਿਲਕੁਲ ਸਹੀ ਗੱਲ ਹੈ ਜੀ।
10 ਸਾਲ ਬਿਲਕੁਲ ਨਹੀਂ ਵੜੇ ਲੁਧਿਆਣੇ ਸ਼ਹਿਰ ਦੇ ਵਿੱਚ, ਬਿਲਕੁਲ ਨਹੀਂ ਸ਼ਕਲ ਹੀ ਦਿਖਾਈ ਜੀ।
ਤੁਸੀਂ
ਫਿਰ 10 ਸਾਲ ਲੋਕਾਂ ਨੇ ਜਿਤਾਇਆ ਕਿਵੇਂ ਹੈ, ਵੋਟਾਂ ਕਿਵੇਂ ਪਾਈਆਂ ਨਹੀਂ ਹੈ?
ਦੇਖੋ ਜੀ, ਠੀਕ ਆ, ਲੋਕਾਂ ਨੂੰ ਭੁਲੇਖੇ ਰਾਜਾ ਨੇ ਇਹਨਾਂ ਨੇ ਆਪਣੇ ਹੀ ਬਿੱਟੂ ਜੀ ਨੇ ਇੰਨਾ ਲੋਕਾਂ ਨੂੰ ਭੁਲੇਖਾ ਪਾਇਆ ਕਿ ਅਸੀਂ ਸੇਵਾ ਕਰਨੀ, ਕਦੀ ਮੁੜ ਕੇ 10 ਸਾਲ ਲੁਧਿਆਣੇ ਅਸੀਂ ਬਿਜ਼ਨਸ ਕਰਦੇ ਹਾਂ, ਸਾਡੇ ਕੋਲ ਕਦੀ ਵੀ ਸ਼ਕਲ ਨਹੀਂ ਦਿਖਾਈ ਆ ਕੇ ਇਹਨਾਂ ਨੇ 10 ਸਾਲ।
ਸੋ ਕਿਤੇ ਕਿਤੇ ਨਾਰਾਜ਼ਗੀ ਹੈਗੀ ਇਸ ਗੱਲ ਦੀ।
ਐਤਕੀ ਮਨ 'ਚ ਗੁੱਸਾ ਹੈ ਪੂਰੇ ਲੁਧਿਆਣੇ ਸ਼ਹਿਰ ਦੇ ਵਪਾਰੀਆਂ ਦੇ ਵਿੱਚ ਇਹਨਾਂ ਦੀ ਖਾਤਰ।
ਠੀਕ
Raja Waring.
ਹੁਣ ਸਭ ਕੁਝ ਕਲੀਅਰ ਹੋ ਚੁੱਕਿਆ ਹੈ, ਹੁਣ ਤਾਂ ਕੋਈ ਗੱਲ ਰਹਿ ਹੀ ਨਹੀਂ ਗਈ ਹੈ ਬਾਕੀ।
ਹੁਣ ਪਤਾ ਲੱਗ ਚੁੱਕਿਆ। ਠੀਕ ਹੈ, ਠੀਕ ਹੈ ਬਾਈ ਜੀ।
Raja Warring, Raja Warring.
ਠੀਕ ਹੈ ਬਾਈ ਜੀ, ਕੀ ਲੱਗਦਾ ਹੈ Raja Waring ਦਾ ਕੀ ਅਪਰ ਹੈਂਡ ਹੈ, ਕਿਵੇਂ ਲੱਗਦਾ ਲੁਧਿਆਣੇ ਦਾ ਆਵਾਜ਼ ਬਣ ਕੇ ਲੋਕ ਸਭਾ ਜਾਣਗੇ? ਲੋਕ ਸਭਾ ਜਾ ਕੇ ਜੇ ਆਪਾਂ ਪ੍ਰੋਜੈਕਟਾਂ ਦੀ ਗੱਲ ਕਰੀਏ, ਕੋਈ ਮੁੱਦਿਆਂ ਦੀ ਗੱਲ ਕਰੀਏ, ਤਾਂ ਕਿਹੜੇ ਕਿਹੜੇ ਪ੍ਰੋਜੈਕਟ, ਕਿਹੜੇ ਕਿਹੜੇ ਮੁੱਦੇ ਤੁਹਾਨੂੰ ਲੱਗਦਾ ਹੈ ਕਿ ਲੋਕ ਸਭਾ ਜਾ ਕੇ ਲੁਧਿਆਣੇ ਦੀ ਆਵਾਜ਼ ਬਣਨਗੇ?
ਰਾਜਾ ਜੀ ਦਾ ਸਭ ਤੋਂ ਵੱਡਾ ਮੁੱਦਾ ਹੈਗਾ ਇੱਥੇ ਏਅਰਪੋਰਟ ਚਾਲੂ ਕਰਨ ਦਾ, ਦੂਜਾ ਉਹਨਾਂ ਦਾ ਮੁੱਦਾ ਹੈਗਾ ਇੱਥੇ ਮੈਟਰੋ ਟ੍ਰੇਨ ਲਿਆਉਣ ਦਾ, ਤੀਜਾ ਉਹ ਕਹਿੰਦੇ ਆ ਕਿ ਐਗਜੀਬਿਸ਼ਨ ਸੈਂਟਰ ਅਸੀਂ ਲੁਧਿਆਣੇ ਵਿੱਚ ਲਿਆਵਾਂਗੇ, ਜਿਹਦੀ ਕਿ ਵਪਾਰ ਵਾਸਤੇ ਬਹੁਤ ਵੱਡੀ ਲੋੜ ਹੈਗੀ ਹੈ। ਔਰ ਇੱਕ ਉਹ ਕਹਿੰਦੇ PGI ਦਾ ਵਰਗਾ ਵੱਡਾ ਹਸਪੀਟਲ ਏਮਸ ਵਰਗੇ ਲੈਵਲ ਦਾ ਲੁਧਿਆਣੇ ਦੀ ਲੋੜ ਹੈ। ਲੁਧਿਆਣੇ ਦੀ ਆਬਾਦੀ 40 ਲੱਖ ਹੋ ਚੁੱਕੀ ਹੈ, ਲੇਕਿਨ ਇੱਕ ਸਿਰਫ DMC ਵੱਡਾ ਹਸਪੀਟਲ ਹੈ, ਉਹਦੇ ਕਰਕੇ ਉਹ ਕਹਿੰਦੇ ਕਿ ਪ੍ਰਾਈਵੇਟ ਹਸਪੀਟਲ DMC ਹੈ, ਉਸ ਤੋਂ ਇਲਾਵਾ ਉਹ ਚਾਹੁੰਦੇ ਆ ਕਿ PGI ਵਰਗਾ ਇੱਕ ਵੱਡਾ ਹਸਪੀਟਲ ਇੱਥੇ ਲਿਆਇਆ ਜਾਊਗਾ। ਰਾਜਾ ਜੀ ਦਾ ਵਿਜ਼ਨ ਬਹੁਤ ਅੱਛਾ ਹੈ ਔਰ ਪਬਲਿਕ ਉਸ ਨੂੰ ਪਸੰਦ ਕਰ ਰਹੀ ਹੈ। ਤੁਸੀਂ ਇਹ ਉਤਸ਼ਾਹ ਦੇਖ ਸਕਦੇ ਹੋ, ਤੁਹਾਡੇ ਕੈਮਰਾਮੈਨ ਨੂੰ ਕਹੂੰਗਾ ਉਧਰ ਨਿਗਾਹ ਮਰਵਾਵੇ, ਕਿੰਨਾ ਉਤਸ਼ਾਹ ਹੈ ਕਿ ਇੰਨੀ ਗਰਮੀ ਵਿੱਚ ਵੀ ਸਾਰੀ ਦੁਨੀਆ, ਮਤਲਬ ਸ਼ਹਿਰ ਲੁਧਿਆਣੇ ਸ਼ਹਿਰ ਤੋਂ ਵੀ ਔਰ ਪਿੰਡਾਂ ਵਿੱਚੋਂ ਵੀ ਪਬਲਿਕ ਬੱਸਾਂ ਭਰ ਕੇ, ਗੱਡੀਆਂ ਭਰ ਕੇ, ਆਪਣੀ ਕਨਵੇਂਸ ਤੇ ਢੇਰਾਂ ਢੇਰ ਲੋਕ ਇੱਥੇ ਆ ਰਹੇ ਰਾਜਾ ਜੀ ਦੇ ਵਿਚਾਰ ਸੁਣਨ ਔਰ ਰਾਹੁਲ ਗਾਂਧੀ ਜੀ ਦੇ ਵਿਚਾਰ ਸੁਣਨ।
ਸੋ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਲੱਗਦਾ ਐਸ ਉਮਰੇ ਵੀ ਐਡੀ ਗਰਮੀ 'ਚ ਜੋਸ਼ ਪੂਰਾ ਹੈ?
ਬਾਈ ਜੀ ਗੱਲ ਸੁਣ ਲਾ ਬਈ, ਪਿਛਲੀ ਵਾਰ ਬਿੱਟੂ ਨੂੰ ਜਿਤਾਇਆ, ਦੋ ਦੋ ਗੱਡੀਆਂ ਭਰ ਕੇ ਲੈ ਕੇ ਇਸੇ ਥਾਈਂ, ਇਸੇ ਮੰਡੀ ਦੇ ਵਿੱਚ, ਨਾ ਤਾਂ 1.5 ਲੱਖ ਰੁਪਈਆ ਖਰਚਾ ਕਰਿਆ, ਆ ਬੰਦਾ ਨਾਲ ਫਿਰਦਾ।
ਫਿਰ ਰਵਨੀਤ ਬਿੱਟੂ ਨੂੰ ਜਿਤਾਇਆ ਕਿਉਂ ਦੋ ਦੋ ਵਾਰ ਐਮਪੀ ਬਣਾ ਕੇ?
ਨਹੀਂ ਯਾਰ, ਦੋ ਵਾਰੀ ਜਿਤਾ ਲਿਆ, ਜਿਤਾ ਲਿਆ, ਠੀਕ ਆ, ਸਾਨੂੰ ਛੱਡ ਗਿਆ, ਹੁਣ ਅਸੀਂ ਇਹ ਤੋਂ ਕੀ ਕਰਾਉਣਾ?
ਹੁਣ ਕੀ ਉਮੀਦ ਹੈ Raja Waring ਤੋਂ, ਕੀ ਉਮੀਦਾਂ ਨੇ?
ਹੁਣ ਤਾਂ Raja Waring ਸਾਨੂੰ ਠੀਕ ਆ ਵੀ ਜੇ ਸਾਡੇ ਨਹੀਂ ਝਾਕੂਗਾ, ਗਾਂਹ ਨੂੰ ਫੇਰ ਉਹਨੂੰ ਵੱਡਾ ਕਰ ਦਿਆਂਗੇ ਇਦੋਂ ਵੀ।
ਸੋ ਜੋ ਰਵਨੀਤ ਬਿੱਟੂ ਨੇ ਗਲਤੀਆਂ ਕੀਤੀਆਂ ਨੇ, ਉਹ ਗਲਤੀਆਂ ਰਵਨੀਤ ਬਿੱਟੂ ਨੂੰ ਭੁਗਤਣੀਆਂ ਪੈਣਗੀਆਂ ਹੁਣ।
ਮੈਂ ਕਹਿੰਦਾ ਪੂਰਾ ਜ਼ੋਰ ਲਾਇਆ, ਬਹੁਤ ਗਲਤੀਆਂ ਕੀਤੀਆਂ ਉਹਨੇ। ਸਾਡੇ ਪਿੰਡ ਦੇ ਵਿੱਚ ਦੀ ਪਰਸੋਂ ਲੰਘਿਆ ਉਹ,
ਹੂੰ
ਐ ਵੀ ਨਹੀਂ ਝਾਕਿਆ ਗਿਆ ਚੱਕਰ ਦੇ ਵਿੱਚ ਖੜਦਾ ਤੇ ਜਦੋਂ ਖੜਿਆ ਹੀ ਨਹੀਂਗਾ ਉਹ, ਸਵਾਗਤ ਉਹਦਾ ਕੀ ਕਰਨਾ ਸੀ?
ਹੂੰ ਤੇ ਤੁਸੀਂ ਪਿੰਡ ਵਾਲਿਆਂ ਨੇ ਫਿਰ ਸਵਾਗਤ ਨਹੀਂ ਕੀਤਾ ਦੂਜੇ ਤਰੀਕੇ ਨਾਲ ਉਹਦਾ? ਹਾਂ।
ਜੇ ਖੜਦਾ ਫਿਰਦਾ ਸਵਾਗਤ ਵੀ ਕਰਦੇ, ਜੁੱਤੀਆਂ ਨਾਲ ਕਰਨਾ ਸੀ, ਐ ਨਹੀਂ ਕਰਦੇ ਸੀ।
ਹੂੰ ਹੂੰ ਅਦੋਂ ਉਹਨੇ ਅੱਖ ਮਿਲਾਈ ਨਹੀਂ ਰਵਨੀਤ ਬਿੱਟੂ ਨੇ, ਹੈਂ?
ਨਾ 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 ਨਾ, ਉਹਦਾ
ਉਹ ਚੱਕਰ 'ਚ ਬੜਾ ਹੀ ਨਹੀਂ ਗਾ ਜੀ ਆ ਗਏ ਇਸ ਨਹੀਂ ਜੀ, ਚੱਕਰ ਦੇ ਵਿੱਚ ਨਹੀਂ ਪਹੁੰਚੇ ਉਹ, ਇਸ ਕਰਕੇ ਅਸੀਂ ਉਹਦਾ ਪੂਰਾ ਵਿਰੋਧ ਕਰ ਰਹੇ ਹਾਂ।
ਵੜਿਆ ਹੀ ਉਧਰ। ਹੁਣ ਕੀ ਲੱਗਦਾ ਵੀ ਕਾਂਗਰਸ ਦਾ ਉਮੀਦਵਾਰ ਅਮਰਿੰਦਰ Raja Waring ਤੁਹਾਡੀ ਉਮੀਦਾਂ ਤੇ ਖਰਾ ਕਿਵੇਂ ਉਤਰੂਗਾ?
ਪੂਰਾ ਉਤਰੂਗਾ ਜੀ, ਅਸੀਂ ਵੱਧ ਤੋਂ ਵੱਧ vote ਪਾ ਕੇ
ਅਸੀਂ Raja Waring ਜਿਤਾਉਣਾ ਹੀ ਜਿਤਾਉਣਾ। ਅਸੀਂ ਪੱਲਿਓਂ ਪੈਸਾ ਖਰਚਦੇ ਆ, ਅਸੀਂ ਜਿਤਾਵਾਂਗੇ, ਕੋਈ ਸਾਨੂੰ ਪਰਵਾਹ ਨਹੀਂ ਗੀ।
ਠੀਕ ਹੈ, ਤਾਂ ਜੋਸ਼ ਪੂਰਾ ਫਿਰ ਬਾਈ ਜੀ?
ਪੂਰਾ ਜੋਸ਼ ਹੈ ਜੀ, ਵੱਧ ਤੋਂ ਵੱਧ ਵੋਟ ਪਾ ਕੇ ਉਹਨੂੰ ਜਿਤਾਵਾਂਗੇ।
ਜਿਸ ਘੜੀ ਦਾ ਇੰਤਜ਼ਾਰ ਸੀ ਉਹ ਘੜੀ ਆ ਗਈ ਹੈ। ਰਾਹੁਲ ਗਾਂਧੀ ਜੀ ਹਾਂ, ਖਾਸ ਤੌਰ ਤੇ ਸੱਚੀ ਤੌਰ ਤੇ ਪਹੁੰਚੇ ਨੇ ਤੇ ਨਾਲ ਦੇ ਨਾਲ ਵੱਡਾ ਇਕੱਠ ਉੱਥੇ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਇੱਕ ਵੱਡਾ ਇਕੱਠ ਆਪਣੇ ਚਹੇਤੇ ਲੀਡਰਾਂ ਨੂੰ ਸੁਣਨ ਵਾਸਤੇ ਇੱਥੇ ਲੱਗਿਆ ਹੋਇਆ ਹੈ। ਤੇ ਕੁਝ ਗੱਲਬਾਤ ਕਰਦੇ ਆਪਣੇ ਬਾਈ ਨੇ। ਬਾਈ ਜੀ, ਕੀ ਲੱਗਦਾ ਜੀ, ਕੀ ਉਮੀਦਾਂ ਨੇ, ਕਿਵੇਂ ਫੀਲ ਕਰ ਰਹੇ ਹੋ?
ਕੀ ਲੱਗਦਾ ਜੀ, ਕੀ ਉਮੀਦ ਹੈ, ਕਿਵੇਂ ਫੀਲ ਕਰ ਰਹੇ ਹੋ?
ਬਾਈ, ਪੂਰੇ ਦੇਸ਼ ਕਾਂਗਰਸ ਜਿੱਤ ਰਹੀ ਹੈ, ਇੰਡੀਆ ਅਲਾਇੰਸ ਜਿੱਤ ਰਿਹਾ ਹੈ ਪੂਰੇ ਦੇਸ਼। Raja Waring ਬਹੁਤ ਵੱਡੀ ਲੀਡ ਜਿੱਤ ਰਿਹਾ ਇੱਥੋਂ, ਸਾਰੇ ਸੁਪਨਾ ਸਾਫ਼ ਕਰ ਦੇਣਾ ਅਸੀਂ।
Raja Waring ਜੀ ਦਾ ਬਾਕੀ ਦੇ ਉਮੀਦਵਾਰਾਂ ਦੇ ਮੁਕਾਬਲੇ ਕੀ ਅਪਰ ਹੈਂਡ ਹੈ, ਕੀ ਖਾਸੀਅਤ ਰਹੂਗੀ?
ਸਾਰਿਆਂ ਦੀ ਖਾਸੀਅਤ ਇਹ ਹੈ, ਫੁੱਲੀ ਸਪੋਰਟ ਹੈ ਸਾਰੇ ਉਮੀਦਵਾਰਾਂ ਨੂੰ, ਲਾਲਾ ਵੀ ਪੂਰੀ ਰੀਝ ਕਰ ਰਿਹਾ ਇੱਥੋਂ।
ਠੀਕ ਹੈ ਬਾਈ ਜੀ। ਸੋ ਨਾਮ ਬਾਈ ਪੁੱਛਦੇ ਨੇ, ਬਾਈ ਜੀ ਕੀ ਲੱਗਦਾ ਜੀ, ਕੀ ਉਮੀਦ ਹੈ?
ਹਾਂ, ਬਹੁਤ ਵਧੀਆ ਜੀ, ਕਾਂਗਰਸ ਸਰਕਾਰ ਆਊਗੀ ਐਤਕੀ। ਹਾਂ, ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨਗੇ ਜੀ।
ਆਮ ਆਦਮੀ ਪਾਰਟੀ ਜਿਹਨੂੰ ਆਪਾਂ ਲੈ ਕੇ ਆਏ ਇਸ ਬਦਲਾਅ ਦੇ ਕਹਿ ਕੇ ਹੁਣ ਸਾਰੇ ਪੰਜਾਬ ਦੀ ਪੂਰੀ ਫੱਟੀ ਪੇਸ਼ ਕਰ ਦਿੱਤੀ ਹੈ, ਉਹ ਬਦਲਾਅ ਨੂੰ ਅਸੀਂ ਬਿਲਕੁਲ ਬਦਲ ਕੇ ਰੱਖ ਦੇਣਾ ਹੈ।
ਠੀਕ ਹੈ। ਸੋ ਕਿਤੇ ਨਾ ਕਿਤੇ ਮੌਜੂਦਾ ਸੂਬਾ ਸਰਕਾਰਾਂ ਤੋਂ ਨਾ ਖੁਸ਼ ਨੇ ਪੰਜਾਬ ਦੇ ਲੋਕ, ਪੰਜਾਬੀ। ਤੇ ਹੁਣ ਸੁਣ ਸਕਦੇ ਹੋ ਕਿ rahulgandhi ਸੰਬੋਧਿਤ ਕਰ ਰਹੇ ਨੇ, ਦੇਖ ਸਕਦੇ ਹੋ ਬੋਲ ਰਹੇ ਆ ਇਸ ਵਕਤ। ਆਲ ਇੰਡੀਆ ਕਾਂਗਰਸ ਦੇ ਸਭ ਤੋਂ ਵੱਡੇ ਚਿਹਰੇ ਰਾਹੁਲ ਗਾਂਧੀ
नेताओं ने खुलकर कहा है कि अगर हम चुनाव जीत गए तो हम संविधान को बदल देंगे, रद्द कर देंगे, बाद में
ਦੇਖ ਪਾ ਰਹੇ ਹੋ ਤੁਸੀਂ, ਦੇਖ ਸਕਦੇ ਹੋ ਰਾਹੁਲ ਗਾਂਧੀ ਇਸ ਵਕਤ ਸੰਬੋਧਨ ਕਰ ਰਹੇ ਹੈ, ਨਾਲ ਉਹਨਾਂ ਦੇ ਹੋਰ ਕਾਂਗਰਸ ਦੇ ਜਿੰਨੇ ਦਿੱਗਜ ਨੇਤਾ ਨੇ ਸਾਰੇ ਖੜੇ ਆ।
ये संविधान
ਦੇਖ ਪਾ ਰਹੇ ਹੋ ਲੁਧਿਆਣੇ ਦੀ ਜਿੰਨੀ ਵੀ ਕਾਂਗਰਸ ਦੀ ਟੀਮ ਹੈ ਸਾਰੀ ਇਸ ਵਕਤ ਉੱਥੇ ਮੌਜੂਦ ਹੈ।
सिर्फ एक किताब नहीं है, ये संविधान हिंदुस्तान के गरीबों की आवाज है।
ਦੇਖ ਪਾ ਰਹੇ ਹੋ ਅਲੱਗ-ਅਲੱਗ ਜਿੰਨੇ ਵੀ ਕਾਂਗਰਸ ਦੇ ਲੀਡਰ ਨੇ, ਮਲਕੀਤ ਸਿੰਘ ਦਾਖਾ, ਹੁਣ ਕਾਂਗਰਸ ਸਪੋਰਟ ਕਰਨ ਵਾਲੇ ਸਿਮਰਜੀਤ ਸਿੰਘ ਬੈਂਸ, ਕੇ ਕੇ ਬਾਵਾ, ਸੰਜੇ ਤਲਵਾਰ, ਜਾਂ ਸਾਬਕਾ ਵਿਧਾਇਕਾਂ ਦੀ ਗੱਲ ਕਰੀਏ ਭਰਤ ਭੂਸ਼ਣ ਆਸ਼ੂ, ਰਕੇਸ਼ ਪਾਂਡੇ, ਕੁਲਦੀਪ ਸਿੰਘ ਵੈਦ।
ये संविधान अंबेडकर जी ने बनाया, महात्मा गांधी ने बनाया, जवाहरलाल नेहरू ने बनाया और हिंदुस्तान के सब लोगों ने मिलकर ये संविधान बनाया।
ਸੋ ਦੇਖ ਪਾ ਰਹੇ ਇਸ ਵਕਤ ਵੱਡਾ ਇਕੱਠ, ਹਜ਼ਾਰਾਂ ਦੀ ਤਾਦਾਦ ਵਿੱਚ ਵੱਡਾ ਇਕੱਠ ਜੋ ਕਿ ਕਾਂਗਰਸ ਪਰਿਵਾਰ ਨੂੰ ਸੁਣਨ ਵਾਸਤੇ ਆਇਆ, ਉਹਨਾਂ ਦੀਆਂ ਬਾਹਾਂ ਬਣਨ ਵਾਸਤੇ ਆਇਆ ਹੋਇਆ।
चाहे रिजर्वेशन हो, चाहे पब्लिक सेक्टर हो, चाहे गरीबों के अधिकार हो, धार्मिक अधिकार हो, जो भी आपको मिले हैं वो इस संविधान से मिले हैं।
ਇੱਕ ਵੱਡਾ ਇਕੱਠ ਦੇਖ ਪਾ ਰਹੇ ਹੋ, ਰਾਹੁਲ ਗਾਂਧੀ ਨੂੰ ਸੁਣਨ ਵਾਸਤੇ ਆਇਆ, ਆਪਣੇ ਚਹੇਤੇ ਲੀਡਰ ਨੂੰ, ਤੇ ਵੱਡਾ ਇਕੱਠ ਤੁਹਾਡੇ ਸਾਹਮਣੇ ਇਸ ਵਕਤ ਮੌਜੂਦ ਹਾਂ ਮੁੱਲਾਂਪੁਰ ਦਾਖਾ ਦੀ ਜੋ ਦਾਣਾ ਮੰਡੀ ਹੈ।
और अब बीजेपी चाहती है कि वो इस संविधान को खत्म कर दे, मिटा दे। 22-25 लोगों का वो राज चाहते हैं।
ਸੋ ਦਾਣਾ ਮੰਡੀ ਦਾ ਤੁਹਾਨੂੰ ਇਸ ਵਕਤ ਪੂਰਾ ਨਜ਼ਾਰਾ ਦਿਖਾ ਰਹੇ ਹਾਂ ਕਿ ਦਾਣਾ ਮੰਡੀ ਦੇ ਵਿੱਚ ਕਿਵੇਂ ਕਿਸ ਤਰ੍ਹਾਂ ਇੱਕ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ।
अदानी जैसे अरबपति सारा का सारा काम नरेंद्र मोदी जी के लिए करते हैं। किसानों के काले हम किसानों का कर्जा माफी करके आपको देंगे।
ਬਾਈ ਜੀ ਕੀ ਲੱਗ ਰਿਹਾ, ਰਾਹੁਲ ਗਾਂਧੀ ਸੰਬੋਧਨ ਕਰ ਰਹੇ ਆ, ਕੀ ਉਮੀਦ ਹੈ ਕਾਂਗਰਸ ਤੋਂ, ਕੀ ਉਮੀਦ ਹੈ ਲੁਧਿਆਣਾ ਲੋਕ ਸਭਾ ਉਮੀਦਵਾਰ ਅਮਰਿੰਦਰ ਸਿੰਘ Raja Waring ਤੋਂ?
दूसरा काम, Narendra Modi ji ने साफ कहा कि किसानों को कानूनी एमएसपी नहीं दी जा सकती।
ਦੇਖੋ ਜੀ, ਜੋ ਪਾਲਿਸੀਆਂ ਹੁਣ ਰਾਹੁਲ ਗਾਂਧੀ ਜੀ ਦੱਸ ਰਹੇ ਆ, ਇਸ ਪਾਲਿਸੀਆਂ ਦੇ ਮੁਤਾਬਕ ਤਾਂ ਕਾਂਗਰਸ ਪਾਰਟੀ ਜਿਹੜੀ ਆ ਲੀਡ ਕਰੇਗੀ ਔਰ Raja Waring ਜੀ ਲੁਧਿਆਣੇ ਤੋਂ ਬਹੁਤ ਵੱਡੀ ਹਜ਼ਾਰਾਂ ਦੀ ਲੀਡ ਨਾਲ ਨਹੀਂ, ਲੱਖਾਂ ਦੀ ਲੀਡ ਨਾਲ ਜਿੱਤਣਗੇ।
भाइयों और बहनों, चुनाव के बाद 4 जून को इंडिया गठबंधन की सरकार आएगी और हम किसानों को पहली बार गारंटी करके
ਦੂਜੇ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਮੁਕਾਬਲੇ Raja Waring ਜੀ ਦਾ ਕੀ ਅਪਰ ਹੈਂਡ ਹੈ, ਕੀ ਖਾਸੀਅਤ ਹੈ, ਕਿ ਪੰਜਾਬ ਪ੍ਰਧਾਨ ਨੇ ਤਾਂ ਕਰਕੇ ਜਾਂ ਵਾਕਈ ਕੁਝ ਦੱਸ ਰੱਖਦੇ ਆ?
ਦੇਖੋ, ਇਹਨਾਂ ਦੇ ਵਿਜ਼ਨ ਨੇ, ਉਹਨਾਂ ਦਾ ਕੋਈ ਵਿਜ਼ਨ ਨਹੀਂ ਆ।
कानूनी मिनिमम सपोर्ट प्राइस मिलेगी।
ਜਿੱਥੇ ਆਪਾਂ ਗੱਲ ਕਰ ਲਈਏ ਬਿੱਟੂ ਜੀ ਦੀ, ਤੇ ਉਹ ਰਾਮ ਮੰਦਿਰ ਦੇ ਮੁੱਦੇ ਤੇ ਵੋਟ ਮੰਗ ਰਹੇ ਆ। ਜਿੱਥੇ ਆਪਾਂ ਗੱਲ ਕਰ ਲਈਏ ਝਾੜੂ ਵਾਲਿਆਂ ਦੀ, ਉਹ ਚੁਟਕਲੇ ਸੁਣਾ ਰਹੇ ਆ।
तीसरा काम, आप बीमा का पैसा देते हो, नरेंद्र मोदी जी ने नई बीमा योजना चलाई,
ਜਿੱਥੇ Raja Waring ਜੀ ਦੀ ਆਪਾਂ ਵਿਜ਼ਨ ਦੀ ਗੱਲ ਕਰਦੇ ਆ, ਲੁਧਿਆਣੇ ਦੀ ਟ੍ਰੈਫਿਕ ਸਮੱਸਿਆ ਦੀ ਗੱਲ ਕਰ ਰਹੇ ਆ। ਜਿੱਥੇ ਲੁਧਿਆਣੇ ਦੇ ਮੈਟਰੋ ਦੀ ਗੱਲ ਕਰ ਰਹੇ ਆ, ਬੁੱਢੇ ਨਾਲੇ ਦੀ ਗੱਲ ਕਰ ਰਹੇ ਆ, ਇਹ ਜਿਹੜੀਆਂ ਗੱਲਾਂ ਜਿਹੜੀਆਂ ਹੈਗੀਆਂ, ਲੁਧਿਆਣੇ ਨੂੰ ਖਾਸ ਇਹਦੀ ਜ਼ਰੂਰਤ ਹੈਗੀ ਆ। ਜਿਹੜਾ ਉਹਨਾਂ ਨੇ ਵਿਜ਼ਨ ਬਣਾਇਆ, ਉਹਨਾਂ ਨੇ ਤਾਂ ਟੀਮਾਂ ਗਠਨ ਕਰਕੇ ਇਹਦੇ ਸਰਵੇ ਵੀ ਕਰਾ ਲਏ। ਦੂਜੀਆਂ ਪਾਰਟੀਆਂ ਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਹਲੇ ਤੱਕ।
ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਇੱਕ ਉਮੀਦ, ਇੱਕ ਆਸ ਦੀ ਕਿਰਨ ਜੋ ਕਿ ਰੇ ਆਫ ਹੋਪ ਨਜ਼ਰ ਆ ਰਹੀ ਹੈ, ਤਾਂ ਸਿਰਫ ਤੇ ਸਿਰਫ ਕਾਂਗਰਸ ਦੇ ਅਮਰਿੰਦਰ ਸਿੰਘ Raja Waring ਦੇ ਵੱਲੋਂ। ਤੇ ਅੱਜ ਖਾਸ ਕਰਕੇ ਉਹਨਾਂ ਦੇ ਹੱਕ ਦੇ ਵਿੱਚ ਦਾਣਾ ਮੰਡੀ ਮੁੱਲਾਂਪੁਰ ਵਿਖੇ ਇੱਕ ਵੱਡੀ ਰੈਲੀ ਹੋ ਰਹੀ ਹੈ ਤੇ ਮੌਕੇ ਤੇ ਸੰਬੋਧਨ ਕਰ ਰਹੇ ਹੈ ਕਾਂਗਰਸ ਦੇ ਹੀ ਨੇਮ ਫੇਮ ਰਾਹੁਲ ਗਾਂਧੀ। ਸੋ ਰਾਜਨੀਤੀ ਵਿੱਚ ਹੁਣ ਔਰਤਾਂ ਵੀ ਮਰਦਾਂ ਨਾਲ ਮੋਢੇ ਮੋਢਾ ਲਾ ਕੇ ਚੱਲ ਰਹੀਆਂ ਨੇ, ਕਿ ਇੰਡੀਵਿਜੂਅਲ ਪਰਸੈਪਸ਼ਨ ਰੱਖਦੀਆਂ ਨੇ। ਕਿਵੇਂ ਲੱਗਦਾ ਜੀ, being a woman, being a ਔਰਤ, ਕਾਂਗਰਸ ਅਮਰਿੰਦਰ ਸਿੰਘ Raja Waring ਉਮੀਦਵਾਰ ਨੇ, ਕੀ ਉਮੀਦ ਲੈ ਕੇ ਆਏ ਨੇ ਤੁਹਾਡੇ ਵਾਸਤੇ?
ਦੇਖਿਓ, ਸਭ ਤੋਂ ਪਹਿਲਾਂ ਅਸੀਂ ਰਾਹੁਲ ਜੀ ਦਾ ਸਵਾਗਤ ਵੀ ਕਰਦੇ ਹਾਂ ਲੁਧਿਆਣਾ ਆਉਣ ਤੇ। ਉਸ ਤੋਂ ਬਾਅਦ ਸਭ ਤੋਂ ਵੱਡੀ ਇਹ ਆ ਕਿ ਅਸੀਂ ਵੜਿੰਗ ਜੀ ਦਾ ਵੀ ਨਾਲ ਸਵਾਗਤ ਕਰਦੇ ਹਾਂ ਤੇ ਅਸੀਂ ਆਪਦੇ ਲਈ ਜਿਹੜੀਆਂ ਔਰਤਾਂ ਦਾ ਕਰਦੇ ਹਾਂ, ਜਿਸ ਤਰ੍ਹਾਂ ਉਹਨਾਂ ਨੇ ਰਾਖਵਾਂਕਰਨ ਸੀਟਾਂ ਦਿੱਤੀਆਂ ਨੇ, ਤੇ ਬਾਕੀ ਇਹ ਆ ਬੀਜੇਪੀ ਸਰਕਾਰ ਨਾਲੋਂ ਅਸੀਂ ਰਾਹੁਲ ਜੀ ਨੂੰ ਤਾਂ ਸਪੋਰਟ ਕਰਦੇ ਹਾਂ। ਜੋ ਵੀ ਹੁਣ ਤੱਕ ਮੋਦੀ ਜੀ ਦੇ ਰਾਜ ਦੇ ਵਿੱਚ, ਮਨੀਪੁਰ ਦੇ ਵਿੱਚ, ਕਠੂਆ ਕੇਸ ਦੇ ਵਿੱਚ ਜੋ ਵੀ ਹੋਇਆ, ਅਸੀਂ ਉਹ ਆਪਣੇ ਨਾਲ ਨਹੀਂ ਚਾਹੁੰਦੇ।
ਠੀਕ ਹੈ,
ਤੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਵੀ ਜਿਸ ਤਰ੍ਹਾਂ ਲੇਡੀਜ਼ ਦੇ ਵੀ ਵਿੱਚ ਲਈ ਰਾਹੁਲ ਜੀ ਹੁਣ ਤੱਕ ਸਾਰੀ ਸਪੋਰਟ ਕਰਦੇ ਆਏ ਨੇ, ਲੇਡੀਜ਼ ਨੂੰ ਵੀ ਰਾਖਾ ਕਰ ਦਿੱਤਾ ਹੈ, ਅਸੀਂ ਸਵਾਗਤ ਕਰਦੇ ਹਾਂ ਤੇ ਅੱਗੇ ਤੋਂ ਵੀ ਅਸੀਂ ਇਹਨਾਂ ਦੀ ਸਪੋਰਟ ਕਰਦੇ ਰਵਾਂਗੇ। ਬਾਕੀ ਹਰ ਚੀਜ਼ ਆ, ਅਸੀਂ ਇਕਨੋਮੀ ਨੂੰ ਵੀ ਲੈ ਕੇ ਜਿਹੜਾ ਕਾਂਗਰਸ ਨੇ ਹੁਣ ਤੱਕ ਕੀਤਾ ਸੀ 70 ਸਾਲਾਂ ਦੇ ਵਿੱਚ, ਉਹ ਸਾਡਾ ਇਹ 10-15 ਸਾਲਾਂ ਦੇ ਵਿੱਚ ਥੱਲੇ ਡਾਊਨ ਹੋ ਗਿਆ।
ਠੀਕ ਹੈ।
ਅਸੀਂ ਆਲ ਓਵਰ ਵਰਲਡ ਦੇ ਵਿੱਚ ਜੀਡੀਪੀ 'ਚ ਸਭ ਤੋਂ ਨੀਚੇ ਜਾ ਰਹੇ ਹਾਂ ਤੇ ਸਾਨੂੰ ਇਹ ਹੈ ਕਿ ਅਸੀਂ ਇਕਜੁੱਟ ਹੋ ਕੇ ਰਾਹੁਲ ਜੀ ਨੂੰ ਜਿਤਾਉਣਾ ਚਾਹੁੰਦੇ ਹਾਂ, Raja Waring ਜੀ ਨੂੰ ਜਿਤਾਉਣਾ ਚਾਹੁੰਦੇ ਹਾਂ।
ਤੇ ਜੇ ਲੁਧਿਆਣਾ ਦੀ ਗੱਲ ਕਰੀਏ ਜੀ, ਕੋਈ ਵੱਡੇ ਪ੍ਰੋਜੈਕਟ ਜਿਵੇਂ ਸਰਕਾਰੀ ਸਕੂਲ, ਸਰਕਾਰੀ ਹਸਪਤਾਲ ਵੱਡੇ ਜਾਂ ਏਅਰਪੋਰਟ, ਕਿਹੜੇ ਕਿਹੜੇ ਵੱਡੇ ਪ੍ਰੋਜੈਕਟ ਤੁਹਾਨੂੰ ਲੱਗਦਾ ਕਿ ਅਮਰਿੰਦਰ ਸਿੰਘ Raja Waring ਹੁਣ ਲੋਕ ਸਭਾ 'ਚ ਆਵਾਜ਼ ਬਣ ਕੇ ਲੈ ਕੇ ਆਉਣਗੇ?
ਦੇਖੋ, ਸਾਡੀ ਜਿਹੜੀ ਇੰਡਸਟਰੀ ਸੀ ਅੱਗੇ, ਜਿਹੜੀ ਸਾਡੀ ਇੰਡਸਟਰੀ ਸੀ ਉਹ ਸਾਈਕਲ ਇੰਡਸਟਰੀ ਸੀ, ਫੈਬਰਿਕ ਇੰਡਸਟਰੀ ਹੌਜਰੀ ਦੇ ਵਿੱਚ ਸੀ। ਅੱਜ ਉਹਨਾਂ ਵਪਾਰੀਆਂ ਦੇ ਹਾਲ ਜਾ ਕੇ ਪੁੱਛੋ ਜਾਂ ਇੰਡਸਟਰੀ ਨੂੰ ਹਾਲ ਜਾ ਕੇ ਪੁੱਛੋ, ਤੁਸੀਂ ਕੀ ਕਹਿਣਾ ਚਾਹੋਗੇ? ਬਟ ਇਹ ਆ ਵੀ ਉਹਨਾਂ ਦਾ ਵੀ ਬਹੁਤ ਹੈ ਕਿਸਾਨੀ ਦੇ ਨਾਲ ਨਾਲ। ਅੱਜ ਜਿਸ ਤਰ੍ਹਾਂ ਹੀ ਹੁਣ ਅਸੀਂ ਇਹਨਾਂ ਦੇ ਵਿਚਾਰ ਸੁਣੇ ਆ ਕਿ ਕਿਸਾਨਾਂ ਲਈ ਐਮਐਸਪੀ ਆ, ਜਦ ਕਿ ਇੱਕ ਸਿਰਫ ਕਿਸਾਨ ਹੈ ਜਿਹੜਾ ਆਪਦੀ ਫਸਲ ਦੀ ਆਪਦੀ ਚੀਜ਼ ਤਿਆਰ ਕਰਕੇ ਉਹ ਆਪਦਾ ਪ੍ਰਾਈਸ ਨਹੀਂ ਤੈਅ ਕਰ ਸਕਦੇ। ਅਸੀਂ ਉਸ ਫੈਸਲੇ ਦਾ ਇਹਨਾਂ ਦਾ ਬਹੁਤ ਸਵਾਗਤ ਕਰਦੇ ਹਾਂ। ਅਸੀਂ ਵਾਅਦਾ ਕਰਦੇ ਹਾਂ ਕਿ 4 ਜੂਨ ਨੂੰ ਜਿਹੜਾ ਹੈਗਾ ਉਹ ਇਹਨਾਂ ਲਈ ਜ਼ਰੂਰ ਸਪੋਰਟ ਕਰਾਂਗੇ।
ਬਹੁਤ ਸੋਹਣਾ, ਬਹੁਤ ਵਧੀਆ, ਠੀਕ ਹੈ ਜੀ।
Thank.
ਸੋ ਗੱਲਬਾਤ ਕਰਦੇ ਆ ਬਾਈ ਜੀ, ਰਾਹੁਲ ਗਾਂਧੀ ਸੰਬੋਧਨ ਕਰ ਰਹੇ ਆ, ਕਿਵੇਂ ਲੱਗ ਰਿਹਾ? ਅਮਰਿੰਦਰ ਸਿੰਘ Raja Waring ਦੇ ਹੱਕ ਚ ਆਏ ਹੋਏ ਨੇ, ਕੀ ਬਦਲਾਅ ਨਜ਼ਰ ਆਊਗਾ? ਹੁਣ ਕਾਂਗਰਸ ਕਿੱਥੇ ਨਜ਼ਰ ਆ ਰਹੀ ਹੈ?
ਇੱਥੇ ਰਾਹੁਲ ਗਾਂਧੀ ਦੇ ਪਹੁੰਚਣ ਤੇ ਆਹ ਵੇਖੋ ਤੁਸੀਂ, ਲੋਕਾਂ ਦਾ ਹੜ੍ਹ ਆਇਆ ਹੋਇਆ। ਇਹ ਸੀਟ 1 ਲੱਖ ਤੋਂ ਵੱਧ ਵੋਟਾਂ ਨਾਲ ਜਿੱਤੀ ਜਾਊਗੀ।
ਠੀਕ ਹੈ ਜੀ। ਬਾਈ, ਕਿਵੇਂ ਲੱਗਦਾ Raja Waring ਦਾ ਬਾਕੀ ਉਮੀਦਵਾਰਾਂ ਦੇ ਮੁਕਾਬਲੇ ਕੀ ਕੰਪੀਟੀਸ਼ਨ ਹੈ, ਕੀ ਅਪਰ ਹੈਂਡ ਹੈ, ਕਿਉਂ ਬਾਕੀ ਉਮੀਦਵਾਰਾਂ ਦੇ ਮੁਕਾਬਲੇ ਲੋਕ Raja Waring ਨੂੰ ਵੋਟ ਪਾਉਣਗੇ?
देखो, Raja Waring में मुकाबले कोई नहीं है। जब से सिमरजीत सिंह बैंस लोक इंसाफ पार्टी Raja Waring के साथ में एकजुटता बनाकर पार्टी में शामिल हुए हैं, जब से एक तरफा मुकाबला होगा, करीब 2 लाख की लीड से Raja Waring जीतने जा रहे हैं लुधियाना से।
ਵਾਹ ਜੀ ਵਾਹ, ਸੋ ਲੱਖਾਂ ਦੀ ਲੀਡ ਦਾ ਦਾਅਵਾ ਕੀਤਾ ਜਾ ਰਿਹਾ ਹੈ। ਬਾਈ ਜੀ, ਦਾਅਵੇ ਕੀਤੇ ਜਾ ਰਹੇ ਨੇ ਲੱਖਾਂ ਦੀ ਲੀਡਾਂ ਦੇ, ਕੀ ਲੱਗਦਾ?
ਲੱਖਾਂ ਦੀ ਲੀਡ ਦਿੱਤੀ ਜਾਊਗੀ। ਇੱਕ ਨੌਜਵਾਨ ਚਿਹਰਾ ਹੈ ਜਿਹੜਾ ਅਣਥੱਕ ਵਰਕਰ ਹੈ Raja Waring ਜੀ, ਉਹਦਾ ਲੋਕਾਂ ਦੇ ਵਿੱਚ ਇੰਨਾ ਪਿਆਰ ਹੈ, ਇੰਨਾ ਕੰਮ ਕਰਦੇ ਆ, ਇਸ ਕਰਕੇ ਉਹਨਾਂ ਨੂੰ ਲੱਖਾਂ ਦੀ ਲੀਡ ਨਾਲ ਹੀ ਜਿਤਾਇਆ ਜਾਊਗਾ ਇੰਨਾ।
ਠੀਕ ਹੈ ਜੀ। ਬਾਈ ਜੀ, ਕੀ ਲੱਗਦਾ ਹੈ, ਕੀ ਪਲੱਸ ਪੁਆਇੰਟ ਹੈ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ Raja Waring ਜਾਂ ਮੌਜੂਦਾ ਵਿਧਾਇਕ ਨੇ, ਇਹ ਖਾਸੀਅਤ ਹੈ ਕਿ ਕੀ ਡਾਇਨਾਮਿਕ ਪਰਸਨੈਲਿਟੀ ਹੈ ਜੋ Raja Waring ਨੂੰ ਲੋਕ ਇੰਨਾ ਪਿਆਰ ਦੇ ਰਹੇ ਆ?
ਸੋ Raja Waring ਨੂੰ ਪਿਆਰ ਇਦਾਂ ਦੇ ਰਿਹਾ ਜੀ, ਇੱਕ ਤਾਂ ਯੰਗ ਆ ਤੇ ਦੂਸਰੀ ਚੀਜ਼ ਹੈ ਲੋਕਾਂ ਦੀ ਆਵਾਜ਼ ਬਣਦੇ ਆ। ਲੁਧਿਆਣੇ ਵਾਲਿਆਂ ਨੂੰ ਚਾਹੀਦਾ ਸੀਗਾ, ਲੁਧਿਆਣੇ ਵਾਲੇ ਮੰਗਦੇ ਕਿ ਸਾਨੂੰ ਕੋਈ ਯੂਥ ਇਦਾਂ ਦਾ ਆਵੇ, ਮੇਰਾ ਇਦਾਂ ਦਾ ਸਾਡਾ ਪ੍ਰਧਾਨ ਆਵੇ ਇੱਥੇ ਕਿ ਜਿਹੜਾ ਸਾਡੀ ਘਰ ਘਰ ਦੇ ਵਿੱਚ ਆਵਾਜ਼ ਸੁਣੇ, ਗਰਾਊਂਡ ਰਿਐਲਿਟੀ ਤੇ ਆ ਕੇ, ਗਰਾਊਂਡ ਤੇ ਆ ਕੇ ਸੁਣੇ, ਹਨਾ। ਸੋ ਗਰਾਊਂਡ ਤੇ ਉਹ ਸਾਨੂੰ ਹੁਣ ਮਿਲਿਆ। ਜਿੱਦਾਂ ਕਿ ਪਹਿਲਾਂ ਰਵਨੀਤ ਬਿੱਟੂ ਸੀਗੇ, ਉਹ ਕਈ ਜਗ੍ਹਾ ਤੇ ਇਹ ਵੀ ਦੇਖਿਆ ਕਿ ਉਹ ਕਾਲ ਵੀ ਨਹੀਂ ਚੱਕਦੇ ਸੀਗੇ, ਘਰ ਘਰ ਵੀ ਨਹੀਂ ਪਹੁੰਚਦੇ ਸੀ, ਹਨਾ।
ਭਾਈ ਹਾਂ, ਕਈ ਰਵਨੀਤ ਬਿੱਟੂ ਦੇ ਬਾਰੇ ਬਹੁਤ ਗੱਲਾਂ ਆਈਆਂ ਨੇ, ਕਹਿੰਦੇ ਐਸੈਸਿਬਲ ਨਹੀਂ ਸੀ, ਅਪਰੋਚੇਬਲ ਨਹੀਂ ਸੀਗੇ, ਕੰਟੈਕਟ ਨਹੀਂ ਹੁੰਦਾ ਸੀਗਾ, ਲੋਕਾਂ ਦੇ ਫੋਨ ਨਹੀਂ ਚੱਕਦੇ ਸੀਗੇ।
ਹਾਂ,
ਕੀ ਇਹ ਬਿੱਟੂ ਦੀ ਕਾਫੀ ਵੱਡੀ ਖਾਮੀ ਰਹੀ ਹੈ?
ਨਹੀਂ ਚਲੋ ਇੱਕ ਚੀਜ਼ ਮੈਂ ਵੀ ਮੰਨਦਾ ਕਿ ਲੁਧਿਆਣਾ ਡਿਸਟ੍ਰਿਕਟ ਬਹੁਤ ਵੱਡਾ ਵਾ, ਸੋ ਐਮਪੀ ਲਈ ਡਿਸਟ੍ਰਿਕਟ ਸਾਹਮਣਾ ਕੱਲੀ ਕੱਲੀ ਕਾਲ ਚੱਕਣੀ ਬਹੁਤ ਔਖੀ ਹੋ ਜਾਂਦੀ ਆ। ਬਟ ਠੀਕ ਆ, ਟੀਮ ਵਰਕ ਜੇ ਤੁਹਾਡਾ ਹੈਗਾ, ਵਧੀਆ ਟੀਮ ਰੱਖੀ ਆ, ਤਾਂ ਉਹ ਤੁਹਾਡੇ ਕੋਈ ਪਿੰਡ ਦੇ ਵਿੱਚੋਂ ਕੋਈ ਮੈਂਬਰ, ਕੋਈ ਸਰਪੰਚ ਕਾਲ ਕਰਦਾ ਤਾਂ ਕਮ ਸੇ ਕਮ ਉਹਦੀ ਗੱਲ ਸੁਣਨੀ ਚਾਹੀਦੀ ਆ, ਤਾਂ ਕਿ ਉਹ ਗੱਲ ਤੁਹਾਡੇ ਐਮਪੀ ਤੱਕ ਨਹੀਂ ਤਾਂ ਅੱਗੇ ਉੱਤਲੇ ਲੈਵਲ ਤੱਕ ਪਹੁੰਚੇ। ਸੋ ਜੇ ਤੁਸੀਂ ਤੁਹਾਡੀ ਟੀਮ ਹੀ ਨਹੀਂ ਕਾਲ ਹੀ ਨਹੀਂ ਚੱਕਦੀ, ਤੁਸੀਂ ਅਗਲੇ ਨਾਲ ਵਾਅਦਾ ਕਰਕੇ ਮੁੱਕਰ ਜਾਂਦੇ ਹੋ, ਤਾਂ ਫਿਰ ਉਹ ਗਾਂਹ ਕਿੱਦਾਂ ਚੱਲੂਗਾ? ਸੋ ਉਸੇ ਚੀਜ਼ ਲਈ ਰਾਜਾ ਜੀ ਆਏ ਆ, ਠੀਕ ਆ। ਸੋ ਵਧੀਆ, ਮੈਂ ਤਾਂ ਕਹਿੰਦਾ ਕਿ ਪੰਜਾਬ ਪ੍ਰਧਾਨ ਸਾਡੀ ਖੁਸ਼ਕਿਸਮਤੀ ਆ ਸਾਡੇ ਦਾਖੇ ਵਾਲਿਆਂ ਦੀ, ਆਲਸੋ ਲੁਧਿਆਣੇ ਵਾਲਿਆਂ ਦੀ, ਕਿ ਸਾਨੂੰ ਕੈਪਟਨ ਸੰਦੀਪ ਸੰਧੂ ਤੇ ਨਾਲ ਰਾਜਾ ਜੀ ਮਿਲੇ ਆ। ਸੋ ਇਹੀ ਆ ਕਿ ਅਸੀਂ ਵੱਧ ਤੋਂ ਵੱਧ ਲੀਡ ਦੇ ਨਾਲ ਇਹਨਾਂ ਨੂੰ ਇੱਥੇ ਜਿਤਾਈਏ।
ਬਾਈ, ਕੀ ਲੱਗਦਾ ਲੋਕ ਸਭਾ 'ਚ ਕੀ ਆਵਾਜ਼ ਚੱਕਣਗੇ, ਕਿਹੜੇ ਵੱਡੇ ਪ੍ਰੋਜੈਕਟ ਲੁਧਿਆਣੇ ਵਾਸਤੇ ਲਿਆ ਸਕਦੇ ਆ, ਕਿਹੜੀ ਗੱਲਾਂ ਦੀ ਲੋੜ ਹੈ ਲੁਧਿਆਣੇ ਸ਼ਹਿਰ, ਲੁਧਿਆਣੇ ਜ਼ਿਲ੍ਹੇ ਨੂੰ?
ਲੁਧਿਆਣੇ ਦੇ ਵਿੱਚ ਬਹੁਤ ਚੀਜ਼ਾਂ ਦੀ ਲੋੜ ਆ, ਜਿੱਦਾਂ ਹੋ ਗਿਆ ਕਿ ਲੁਧਿਆਣੇ ਦੇ ਵਿੱਚ ਡਿਵੈਲਪਮੈਂਟ ਨੂੰ ਲੈ ਕੇ ਹੋ ਗਿਆ।
ਹਸਪਤਾਲ।
ਸੋ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਮਾ, ਕਾਲਜ ਹੈ ਨਹੀਂ ਗੇ ਵਧੀਆ, ਠੀਕ ਆ, ਯੂਨੀਵਰਸਿਟੀ ਹੈਗੀ ਆ, ਕਾਲਜ ਹੈ ਨਹੀਂ ਗਾ। ਸੋ ਇੱਥੇ ਹਵਾਈ ਏਅਰਪੋਰਟ ਜਿਹੜੇ ਆ, ਠੀਕ ਆ, ਏਅਰਲਾਈਨਸ ਨੇ ਜਿਹੜੀਆਂ ਚੱਲਦੀਆਂ, ਉਹਨਾਂ ਦੀ ਵੀ ਲੋੜ ਆ। ਸੋ ਕੋਸ਼ਿਸ਼ ਹੈਗੀ ਆ, ਵਾਹਿਗੁਰੂ ਕਰੇ ਵੱਧ ਸੀਟ ਤੇ ਜਿੱਤਣ, ਠੀਕ ਆ, ਲੀਡ ਤੇ ਜਿੱਤਣ, ਤੇ ਉਸ ਤੋਂ ਬਾਅਦ ਲੈ ਕੇ ਆਉਣਗੇ ਆਪਣੇ ਲੁਧਿਆਣੇ ਵਾਸਤੇ ਕੁਛ ਨਾ ਕੁਛ।
ਸੋ ਇੱਕ ਆਸ ਦੀ ਕਿਰਨ ਜਗਾਈ ਜਾ ਰਹੀ ਹੈ। ਅਮਰਿੰਦਰ ਸਿੰਘ Raja Waring ਦੇ ਵੱਲੋਂ ਵੱਡਾ ਇਕੱਠ ਇਸ ਗੱਲ ਦੀ ਗਵਾਹੀ ਭਰ ਰਿਹਾ ਹੈ ਤੇ ਨਾਲ ਦੇ ਨਾਲ ਰਾਹੁਲ ਗਾਂਧੀ ਇਸ ਵਕਤ ਮੌਕੇ ਤੇ ਸੰਬੋਧਨ ਕਰ ਰਿਹਾ ਹੈ, ਗੱਲਬਾਤ ਕਰ ਰਿਹਾ ਹੈ ਤੇ ਆਪਣਾ ਪੱਖ ਰੱਖ ਰਿਹਾ ਹੈ। ਹੁਣ ਦੇਖਣਾ ਹੀ ਹੋਊਗਾ ਕਿ ਆਹ ਦੇਖ ਸਕਦੇ ਹੋ ਕਿ ਹੱਥ ਵੀ ਹਿਲਾ ਕੇ ਹੱਥ ਵੀ ਹਿਲਾ ਕੇ ਲੋਕ ਵੇਵ ਕਰ ਰਹੇ ਹੈ ਤੇ ਕਿਤੇ ਨਾ ਕਿਤੇ ਆਪ ਦੇ ਚਹੇਤੇ ਲੀਡਰ ਕਾਂਗਰਸ ਪਾਰਟੀ ਰਾਹੁਲ ਗਾਂਧੀ ਨੂੰ ਸੁਣਨ ਵਾਸਤੇ ਆ ਕੇ ਮੌਕੇ ਤੇ ਉਹਨਾਂ ਦਾ ਸਾਥ ਦੇ ਰਹੇ ਹੈ, ਉਹਨਾਂ ਦੀਆਂ ਬਾਹਾਂ ਬੰਨ੍ਹ ਰਹੇ ਆ। ਬਾਈ ਜੀ, ਕੀ ਲੱਗਦਾ ਹੁਣ ਇਹ ਅੱਜ ਦੀ ਜੋ ਰੈਲੀ ਹੈ, ਇੱਕ ਵੱਡੀ ਰੈਲੀ ਹੈ, ਹਜ਼ਾਰਾਂ ਦਾ ਇਕੱਠ, ਕਾਂਗਰਸ ਕਿਵੇਂ ਲੱਗਦਾ?
ਸਰ ਜੀ, ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਆਪਣੀ ਪਾਲਿਸੀ ਬਣਾ ਕੇ ਚੱਲੇ ਆ ਔਰ ਸਾਡੇ ਇਲਾਕੇ ਦੇ ਵਿੱਚ Raja Waring ਜੀ, ਜਿਹੜੇ ਕਿ ਸਾਡੀ ਕੈਂਡੀਡੇਟ ਆ, ਉਹਨਾਂ ਨੂੰ ਜਦੋਂ ਇੱਥੇ ਆਏ ਸੀਗੇ, ਇਹਨਾਂ ਨੂੰ ਉਮੀਦ ਨਹੀਂ ਸੀਗੀ। ਹੁਣ ਤਾਂ ਦੂਸਰੇ ਕੈਂਡੀਡੇਟ ਆਪਣੀਆਂ ਇੰਨੀ ਸੇਫਟੀ ਬਣਾ ਰਹੇ ਆ ਕਿ ਸਾਨੂੰ ਕਿਸੇ ਤਰੀਕੇ ਬਚਾਇਆ ਜਾਏ ਵੀ ਸਾਡੀਆਂ ਜ਼ਮਾਨਤਾਂ ਨਾ ਜ਼ਬਤ ਹੋ ਜਾਣ, ਕਿਉਂਕਿ ਸਾਡਾ ਸਿੱਧਾ ਸਿੱਧਾ ਟੱਕਰ ਸੀਗੀ ਅਕਾਲੀ ਦਲ ਨਾਲ। ਅਕਾਲੀ ਦਲ ਖਤਮ ਹੋ ਗਿਆ ਔਰ ਜਿਹੜੇ ਜਿਹੜੇ ਆਪ ਪਾਰਟੀ ਆ, ਉਹਨਾਂ ਦਾ ਝਾੜੂ ਖੇਰੂ ਖੇਰੂ ਹੋ ਗਿਆ। ਹੁਣ ਲੋਕਾਂ ਦੀ ਪਸੰਦ ਤੁਹਾਨੂੰ ਹਜੂਮ ਦੱਸ ਰਿਹਾ। ਸਾਡੇ ਰਾਹੁਲ ਗਾਂਧੀ ਜੋ ਸਕੀਮਾਂ ਲੈ ਕੇ ਆਏ ਸੀ, ਆਹ ਲੋਕਾਂ ਦੇ ਘਰ ਘਰ ਜਾ ਕੇ, ਗ੍ਰਾਸ ਰੂਟ ਲੈਵਲ ਤੇ ਜਾ ਕੇ ਅਸੀਂ ਵਰਕ ਕੀਤਾ, ਵਰਕ ਦੀ ਕਦਰ ਪੈਂਦੀ ਹੈ। ਤੁਹਾਨੂੰ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਕਾਂਗਰਸ ਪਾਰਟੀ
ਤੁਹਾਡੇ ਇੱਕ ਰਵਨੀਤ ਬਿੱਟੂ ਬੀਜੇਪੀ 'ਚ ਭੱਜ ਗਏ, ਉਹਨਾਂ ਦਾ ਕੀ ਬਣਦਾ?
ਇਹ ਇਹਨਾਂ ਨੂੰ ਨਜ਼ਰ ਆ ਗਿਆ ਸੀਗਾ ਵੀ ਮੈਂ ਹੁਣ ਬੀਜੇਪੀ ਚ ਅਗਰ ਜਿੱਤ ਗਿਆ ਤਾਂ ਮੈਂ ਮੰਤਰੀ ਬਣ ਜਾਊਂਗਾ, ਜੇ ਮੈਂ ਹਾਰ ਗਿਆ ਤਾਂ ਮੈਨੂੰ ਅਮਿਤ ਸ਼ਾਹ ਨੇ ਵਾਅਦਾ ਕੀਤਾ ਵੀ ਤੈਨੂੰ ਕੋਈ ਨਾ ਕੋਈ ਅਹੁਦਾ ਦੇ ਦਾਂਗੇ।
ਹਾਂ, ਤੇ ਪਹਿਲਾਂ ਵੀ 10 ਸਾਲ ਐਮਪੀ ਰਹੇ ਨੇ, ਪਰ ਲੋਕਾਂ ਨੇ ਕਦੇ ਫੋਨ ਨਹੀਂ ਚੁੱਕਿਆ, ਕੰਮ ਨਹੀਂ ਕੀਤਾ ਲੋਕਾਂ ਦੇ।
ਲੋਕਾਂ ਦਾ ਫੋਨ ਹੀ ਨਹੀਂ ਚੱਕਿਆ, ਕਿਸੇ ਦੇ ਘਰ ਨਹੀਂ ਗਿਆ।
ਹਾਂ।
ਔਰ ਮੈਂ ਤੁਹਾਨੂੰ ਸਾਫ਼ ਦੱਸਾਂ, ਅੱਜ ਦੀ ਡੇਟ ਦੇ ਵਿੱਚ ਅਗਰ Raja Waring ਨੂੰ ਕਹਿੰਦੇ ਹੋ, ਉਹ ਉਹਦੀ ਵਾਈਫ, ਉਹਦੇ ਬੱਚੇ, ਉਹਦੇ ਸਾਲੇ, ਪੂਰੀ ਟੀਮ ਸਾਡੇ ਨਾਲ ਰਲ ਕੇ ਕੱਲੀ ਕੱਲੀ ਥਾਂ, ਕੱਲੇ ਕੱਲੇ ਘਰ 'ਚ ਬਜ਼ੁਰਗਾਂ ਨੂੰ, ਹੈਂਡੀਕੈਪ ਤੱਕ ਨੂੰ ਮਿਲ ਰਿਹਾ। ਔਰ ਤੁਹਾਨੂੰ ਇਹ ਨਜ਼ਰ ਆ ਗਿਆ ਆ ਵੀ Raja Waring ਇੱਕ ਸੀਨੀਅਰ ਲੈਵਲ ਦਾ ਲੀਡਰ ਲਿਆਂਦਾ ਔਰ ਲੇਕਿਨ ਉਹ ਗਰਾਊਂਡ ਲੈਵਲ ਸਮਝਦਾ ਆ ਔਰ ਉਸ ਬੰਦੇ ਨੇ ਸਾਡੇ ਨਾਲ ਮਿਲ ਕੇ ਰਾਹੁਲ ਗਾਂਧੀ ਨੂੰ ਅੱਜ ਨਜ਼ਰ ਆ ਗਿਆ। ਰਾਹੁਲ ਗਾਂਧੀ ਜੀ ਸਾਡੇ ਨੈਸ਼ਨਲ ਲੀਡਰ ਨੇ। ਰਾਹੁਲ ਗਾਂਧੀ ਜੀ ਜੋ ਬੋਲ ਕੇ ਗਏ ਆ, ਅਸੀਂ ਇਹਨੂੰ ਸਿਰੇ ਚੜਾਵਾਂਗੇ ਔਰ ਪਰਮਾਤਮਾ ਕਰੇ ਕਾਂਗਰਸ ਪਾਰਟੀ ਹਮੇਸ਼ਾ ਹੀ ਜ਼ਿੰਦਾ ਰਹੂਗੀ। ਧੰਨਵਾਦ।